ਗੁਰੂ ਨਾਨਕ ਪਾਤਸ਼ਾਹ ਬਾਰੇ ਉਹ ਬੀਬੀ ਆਪਣੇ ਘਰ ਵਾਲੇ ਨੂੰ ਦੋ ਲਫ਼ਜ਼ ਹੀ ਇਉਂ ਕਹਿ ਰਹੀ ਹੈ।
ਮੁੱਲੇ ਖੱਤਰੀ ਦੇ ਘਰੋਂ ਕਹਿਣ ਲੱਗੀ, ਆ ਗਏ ਨੇ ਪਤੀ ਜੀ ਯਾਰ ਤੇਰੇ, ਜਿਨ੍ਹਾਂ ਆਪਣੇ ਚੌਰ ਚੌਪਾਟੀ ਕੀਤੇ, ਵਸਣ ਦੇਣ ਨਾ ਕਦੇ ਘਰ ਬਾਰ ਤੇਰੇ।
ਹੱਡ ਭੰਨ ਕੇ ਕਰਨਾ ਕੰਮ ਔਖਾ, ਬੇਲੀ ਪਾਣੀ ਦੇ ਟੁੱਕਰ ਗਦਾਰ ਤੇਰੇ। ਯਾਰੀ ਆਪ ਤੋਂ ਵੱਡੇ ਦੇ ਨਾਲ ਲਾਈਏ, ਕੰਮ ਦੇਣ ਕਵੱਲੜੇ ਸਾਰ ਤੇਰੇ।
ਮੁੱਲੇ ਖੱਤਰੀ ਦੇ ਘਰੋਂ ਕਹਿਣ ਲੱਗੀ, ਆ ਗਏ ਨੇ ਪਤੀ ਜੀ ਯਾਰ ਤੇਰੇ, ਜਿਨ੍ਹਾਂ ਆਪਣੇ ਚੌਰ ਚੌਪਾਟੀ ਕੀਤੇ, ਵਸਣ ਦੇਣ ਨਾ ਕਦੇ ਘਰ ਬਾਰ ਤੇਰੇ।
ਹੱਡ ਭੰਨ ਕੇ ਕਰਨਾ ਓਏ ਕੰਮ ਔਖਾ, ਬੇਲੀ ਪਾਣੀ ਦੇ ਟੁੱਕਰ ਗਦਾਰ ਤੇਰੇ। ਯਾਰੀ ਆਪ ਤੋਂ ਵੱਡੇ ਦੇ ਨਾਲ ਲਾਈਏ, ਕੰਮ ਦੇਣ ਕਵੱਲੜੇ ਸਾਰ ਤੇਰੇ।
ਓ ਤੇਰਾ ਨਾਲ ਗਰੀਬਾਂ ਦੇ ਦੋਸਤਾਨਾ, ਦੋਸਤਾਨਾ, ਓ ਬੱਲੇ ਦੋਸਤਾਨਾ, ਜੱਟਾਂ ਬੂਟਾਂ ਦੇ ਨਾਲ ਵਿਹਾਰ ਤੇਰੇ। ਭੁੱਖੇ ਨੰਗੇ ਨੂੰ ਮਾਰਦਾ ਫਿਰੇ ਵਾਜਾਂ, ਓ ਭੁੱਖੇ ਨੰਗ ਦੇ ਹੈਨ ਸਭ ਯਾਰ ਤੇਰੇ।
ਸੰਤਾਂ ਨਾਲ ਕੀ ਮੇਲ ਗ੍ਰਹਿਸਤੀਆਂ ਦਾ, 6-6 ਮਹੀਨੇ ਨਾ ਹੋਣ ਦੀਦਾਰ ਤੇਰੇ। ਅਸਰ ਸੋਬਤ ਦਾ ਪੈਂਦਾ ਅਖਲਾਕ ਉੱਤੇ, ਰੁੱਸੇ ਸਭ ਨੇ ਰਿਸ਼ਤੇਦਾਰ ਤੇਰੇ।
ਓ ਪਾਟੇ ਲੀੜੇ ਤੇ ਚੋਲਾ ਵੀ ਮੈਲ ਭਰਿਆ, ਕੁਝ ਮੰਗ ਨਾ ਲੈਣ ਕਰਤਾਰ ਤੇਰੇ। ਇਹਨਾਂ ਵਿੱਚ ਨਾ ਨਾਭ ਦੀ ਇੱਕ ਰੱਤੀ, ਓ ਠੱਗ ਜਾਪਦੇ ਸਾਧ ਕਰਤਾਰ ਤੇਰੇ।
ਆਖੇ ਲੱਗ ਕੇ ਮੇਰੇ ਜੇ ਲੋਕੀ ਜਾਵੇ, ਲੋਕੀ ਜਾਵੇ, ਓ ਹੜਾ ਲੋਕੀ ਜਾਵੇ, ਦਿੱਤੀ ਮੱਤ ਵੀ ਆਵੇ ਦਰਕਾਰ ਤੇਰੇ। ਭਾਗਾਂ ਬਿਨਾਂ ਨਾ ਮੋੜ ਛਾਂ ਹੋਣ ਦਰਸ਼ਨ, ਘਰ ਚੱਲ ਕੇ ਆਏ ਦਾਤਾਰ ਤੇਰੇ।
ਓ ਘਰ ਚੱਲ ਕੇ ਆਏ ਦਾਤਾਰ ਤੇਰੇ।